ਇਸੇ ਦਫنائੇ ਚ ਕੀ ਦੀ ਹੋਈ ਆ ਮੈਨੂੰ ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ ਨਹੀਂ ਇੱਕ ਇੱਕ ਮਿੰਟ ਇੱਕ ਮਿੰਟ ਤੈਨੂੰ ਸ਼ਰਮ ਨਹੀਂ ਆ ਰਹੀ ਤੂੰ ਬੂਟ ਪਾ ਕੇ ਇੱਥੇ ਆਈ ਜਨਾ ਜੀ ਸਵਾਜਾ ਪੀਰ ਕਹਿੰਦਾ ਵੀ ਕੜਾਈਆਂ ਦੇ ਕੇ ਲੋਕਾਂ ਨਾਲ ਠੱਗੀਆਂ ਮਾਰ ਲਾਜ ਕਰਦਾ ਤੂੰ ਲਾਜ ਨਹੀਂ ਮੈਥੋਂ ਤੁਹਾਨੂੰ ਕਰ ਕਿੰਨੇ ਲੋਕਾਂ ਦੇ ਲਾਜ ਕਰ ਕਰ ਤੁਸੀਂ ਲੋਕਾਂ ਨੂੰ ਘਬਰਾਹ ਕੀਤਾ ਲੋਕਾਂ ਦੀ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ ਯਾਰ ਅਸੀਂ ਇਹਨਾਂ ਦੇ ਖਿਲਾਫ ਲੜਦੇ ਆ ਆ ਸੁਣ ਲਓ ਜਿਹੜੇ ਗੰਦ ਪਾ ਰਹੇ ਨੇ ਮੁੰਡਿਆਂ ਤੋਂ ਜਨਾਮੀਆਂ ਬਣ ਬਣ ਲੋਕਾਂ ਵੀ ਤੇ ਸਾਡੇ ਤੇ ਮਾਤਾ ਆ ਗਈ ਦੀਵੀਆਂ ਆਗਣਾ ਇੱਥੇ ਕਾਰਵਾਈ ਕਰਾਉਣੀ ਹੈ ਫੁੱਲ ਇਹ ਤਾਂ ਸਾਰੇ ਪੈਸੇ ਵਸੂਲਣੇ ਆ ਮੈਂ ਤੈਨੂੰ ਬੀਬੀ ਕਿਹਾ ਸੀ ਨਾ ਕਿ ਤੁਰਤ ਇਹਨਾਂ ਨੇ ਰੱਖਿਆ ਰੱਖ ਕੇ ਸ਼ੀਸ਼ੀ ਕੱਢੀ ਐ ਸ਼ੀਸ਼ੀ ਕਿੱਥੋਂ ਲਈ ਸੀ ਉਹ ਪ੍ਰਾਣੀ ਸ਼ੀਸ਼ੀ ਲਈ ਸੀ ਆਹ ਵੇਖ ਲੋ ਸੋਨਾ ਪਿਆ ਧਰੇ ਨਾ ਵੰਦੇ ਰਾਤਰੇ ਵਿੱਚ ਇੱਕ ਸੱਪ ਆ ਠੀਕ ਹੈ ਹੋਰ ਨਾਂ ਤੇ ਸਾਨੂੰ ਡਰਾ ਰਿਹਾ ਅੱਛਾ ਦੇਖੋ ਕਿਹੜਾ ਸੱਪ ਆ ਸੱਪ ਨੂੰ ਤੋਆ ਪਾਟਾ ਕਹੀ ਲਿਆ ਚੱਕੋ ਇਹਨੂੰ ਦਾ ਬੜਾ ਚੱਕੂ ਦਾ ਪੀ ਚੱਕੋ ਕਈ ਅੱਛਾ ਖਾਲੀ ਤੋੜਾ ਇੱਥੇ ਦੱਬ ਗਿਆ ਸੀ ਸੋਨਾ ਕੱਢ ਕੇ ਆਹ ਕਈ ਚੱਕ ਜਿਹੜਾ ਖਾਲੀ ਤੋੜਾ ਦੱਬਿਆ ਸੀ ਸੋਨਾ ਕੱਢ ਕੇ ਉਹ ਪੱਟ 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 ਜਿਹੜੇ ਢੂੰਗੀ ਬਾਬੇ ਇਦਾਂ ਦੇ ਕਰਦੇ ਆ ਨਾ ਲੱਛਣ ਇਹ ਇਹ ਰੂ ਰੂ ਕਰਨੇ ਆ ਸਾਰੇ ਤੇ ਜਿਹੜੇ ਲੋਕਾਂ ਨਾਲ ਧਕੀਆਂ ਬਚ ਗਏ ਮੈਨੂੰ ਮੇਰੇ ਨੰਬਰ ਤੇ WhatsApp ਮੈਸੇਜ ਕਰਨਾ ਕਰਲਾ ਤੇ ਇਹ ਸਾਰੇ ਸਾਹ ਨੰਗੇ ਕਰਨੇ ਨੰਗੇ ਆ ਵੇਖ ਲੋ ਹੁਣ ਕੋ ਘੜਾ ਵਿੱਚ ਹਜੇ ਨਿਕਲੇ ਨਹੀਂ ਬਾਬਾ ਜੀ ਐਨਾ ਡੂੰਗਾ ਕਹਦੋਂ ਪੱਟਿਆ ਘੜਾ ਦਸੀ ਤੈਨੂੰ ਚੰਨ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ 1.5 ਸਾਲ ਬਾਦਾਂ ਵੀ ਦਿਨ ਆਣਾ ਨਹੀਂ ਤੈਨੂੰ ਅਹਿਸਾਸ ਹੁੰਦਾ ਹੈ ਠੱਗੀ ਮਾਰੀ ਦਾ ਜਾ ਯਾਰ ਹੈ ਧਰ ਨਹੀਂ ਟਿਕਾਣੇ ਘੜਦੀ ਹੈ ਸਭ ਤੋਂ ਪਹਿਲਾਂ ਕੀ ਕੀਤਾ ਤੀ ਤੂੰ ਸਦਾ ਖਾੜੇ ਤੇ ਚੱਕੀ ਮਾਰ ਬੜਿਆ ਖੜਿਆ ਦੱਸ ਪਹਿਲਾਂ ਕੀ ਕੀਤਾ ਸੀ ਸਭ ਤੋਂ ਪਹਿਲਾਂ ਪਰਿਵਾਰ ਨਾਲ ਆਹ ਬਾਬਾ ਜੀ ਆ ਆਹ ਆਹ ਰੱਖਿਆ ਸੀ ਇਹ ਹੀ ਕਹਿ ਸੀ ਕਿ ਸੁਣਾ ਹੈ ਮਾਂ ਇਥੇ ਦਫنائਾਈ ਦੱਸ ਕੀ ਦੀ ਹੋਈ ਆ ਮੈਨੂੰ ਤੇ ਫਿਰ ਇਥੇ ਕਵਰ ਕਿਵੇਂ ਬਣ ਜੂਗੀ ਓਏ ਕਿਸਾ ਸੇਵਾ ਨਹੀਂ ਇੱਕ ਇੱਕ ਮਿੰਟ ਇੱਕ ਮਿੰਟ ਤੈਨੂੰ ਸ਼ਰਮ ਨਹੀਂ ਹੁੰਦੀ ਤੂੰ ਬੂਟ ਪਾ ਕੇ ਇਥੇ ਆਈ ਜਨਾ ਅਸੀਂ ਤਾਂ ਚੱਪਲਾ ਲਾ ਕੇ ਆਏ ਸਤਕਾਰ ਨਾਲ ਹੈ ਕਿ ਨਾ ਕੁਝ ਹੈਗਾ ਜੀ ਇਹਨੂੰ ਪਤਾ ਨਹੀਂ ਵੀ ਇੱਥੇ ਕੁਝ ਨਹੀਂ ਹੈ ਇਹ ਧੁੰਗੀ ਸਾਧੂ ਆ ਸ਼ਰਿਆਮ ਇਹਨਾਂ ਨੂੰ ਕੋਈ ਦਰਗਾਹਾਂ ਨਹੀਂ ਹੁੰਦਾ ਕੋਈ ਪੀਰ ਫਕੀਰ ਦੀ ਫੋਟੋ ਨਾਲ ਜਾਂ ਦੇਵੀ ਦੇਵਤੇ ਦੀ ਅਸੀਂ ਤਾਂ ਕਿਤੇ ਵੀ ਗਏ ਨਾ ਅਸੀਂ ਚੱਪਲ ਲਾ ਕੇ ਪੈਰ ਧੋ ਕੇ ਅੰਦਰ ਜਾਂਦੇ ਜਰਾਮ ਲਾ ਕੇ ਇਹ ਢੂੰਗੀ ਇਹ ਕੁੱਤਾ ਇੱਥੇ ਅੰਦਰ ਵੜਿਆ ਤੇ ਇਹਨੇ ਚੱਪਲਾਂ ਅੰਦਰ ਲੈ ਕੇ ਵੜਿਆ ਭਲੇਖੇ ਦਾ ਵੜ ਗਿਆ ਨਹੀਂ ਇੱਕ ਮਿੰਟ ਵੜਿਆ ਤਾਂ ਸੀ ਨਾ ਅੰਦਰ ਹੁਣ ਤੂੰ ਤੈਨੂੰ ਤੈਨੂੰ ਜਿਹਦੀ ਸੇਵਾ ਕਰਦਾ ਤੈਨੂੰ ਇਹ ਨਹੀਂ ਪਤਾ ਮੈਂ ਭਲੇਖੇ ਦਾ ਵੜ ਗਿਆ ਸੇਵਾ ਕੀ ਦੀ ਕਰਦਾ ਨੂੰ ਮੈਂ ਮਾਰਤਾ ਵੀ ਕਰਦਾ ਕਾਲ ਕਾਦੇ ਕਿੰਨੇ ਰੂਪ ਚਾਰ ਰੂਪਾ ਕਿਹੜੇ ਕਿਹੜੇ ਰੂਪਾ ਮਾਤਾ ਪਜਰਗਾਲੀ ਸ਼ਿਮਸ਼ਾਂਦਿਕਾਲੀ ਹੂੰ ਤੇ ਮਹਾਰਗ। ਹੋਰ ਦੁੱਤ ਇੱਕ ਜਿੱਚ ਹੁਣ ਤੂੰ ਖਵਾਜੇ ਦੀ ਕੜਾਈ ਦੇ ਕੇ ਆਂ। ਖਵਾਜਾ ਅਜਮੇਰ ਸ਼ਰੀਫ ਜਗਾ ਬਣੀ ਐ ਬੜੀ ਸਤਕਾਰਯੋਗ ਐ। ਦੁਨੀਆ ਸੀਸ ਝਗਾਉਂਦੀ ਉੱਥੇ ਖਵਾਜਾ ਤੈਨੂੰ ਖਵਾਜਾ ਪੀਰ ਕਹਿੰਦਾ ਵੀ ਇਹ ਕੜਾਈਆਂ ਦੇ ਕੇ ਲੋਕਾਂ ਨਾਲ ਠਗੀਆਂ ਮਾਰ। ਨਹੀਂ ਕਿਹੜਾ ਪੀਰ ਕਹਿੰਦਾ ਮੈਨੂੰ ਦੱਸੋ। ਨਹੀਂ ਕੋਈ ਨਹੀਂ। ਲਾਜ ਕਰਦਾ ਤੂੰ। ਨਾ ਜਿਹਨੇ ਮੈਥੋੜੀ ਹੁੰਦੀ ਮੈਂ ਤਾਂ ਕਿੰਨੇ ਲੋਕਾਂ ਦੇ ਨਾਮ ਕਰ ਕਰ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ ਲੋਕਾਂ ਦੀ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ ਯਾਰ ਬੋਲ ਬੋਲ ਕੇ ਤਾਂ ਦੱਸ ਯਾਰ ਗੱਦੀ ਦਾ ਅਸੀਂ ਇਹਨਾਂ ਦੇ ਖਿਲਾਫ ਲੜਦੇ ਆ ਆ ਸੁਣ ਲੋ ਜਿਹੜੇ ਗੰਦ ਪਾ ਰਹੇ ਨੇ ਮੁੰਡਿਆਂ ਤੋਂ ਜਨਮੀਆਂ ਬਣ ਬਣ ਲੋਕਾਂ ਨੂੰ ਕਹਿੰਦੇ ਸਾਡੇ ਤੇ ਮਾਤਾ ਆ ਗਈ ਦੀਵੀਆਂ ਆਣਾਂ ਸਾਡਾ ਤੁਸੀਂ ਸਾਥ ਕੀ ਦੇਣਾ ਸੀ ਤੁਸੀਂ ਸਾਨੂੰ ਬਦਨਾਮ ਕਰਕੇ ਰੱਖਤਾ ਵੀ ਸਮਝੌਤੇ ਕਰ ਲੇ ਇੱਥੇ ਕਾਰਵਾਈ ਕਰਾਉਣੀ ਆ ਫੁੱਲ ਇਹ ਤੋਂ ਸਾਰੇ ਪੈਸੇ ਵਸੂਲਣੇ ਆ ਇਹੀ ਬੀਬੀ ਹਰਾਂ ਤੂੰ ਕਿੰਨੇ ਲੱਖ ਦੀ ਠੱਗੀ ਮਾਰੀ ਐ ਤੂੰ ਆਪਦੇ ਮੂੰਹ ਗਰੀਂਦਾ 15 15 ਲੱਖ ਦੀ 15 ਲੱਖ ਦੀ ਤੂੰ ਮਾਰੀ ਠੱਗੀ ਇਹਨਾਂ ਨੂੰ ਹਾਂ ਬਾਕੀ ਉਹਨਾਂ ਦਾ ਵਿਆਜ ਗੋਹ ਪੈਕੇ ਠੀਕ ਐ ਤੇ ਖਾਰੇ ਵਾਲਿਆਂ ਤੋਂ ਕਿੰਨੇ ਦੀ ਲੱਖ ਦੀ ਮਾਰੀ ਠੱਗੀ ਉਹਨਾਂ ਦਾ 3.5 ਸੀਗਾ ਜੀ ਉਹਨਾਂ ਦਾ 3.5 ਦੀ ਜਿਹੜੇ ਖਾਂਜ ਵਾਲੇ ਕਹਿੰਦੇ ਉਹ ਕਿੱਥੇ ਉਹਨਾਂ ਦਾ ਕੇਸ ਕਿਵੇਂ ਚੱਲਦਾ ਤੇਰੇ ਨਾਲ ਉਹਨਾਂ ਦਾ ਕੇਸ ਉਹਨਾਂ ਦਾ ਚੈੱਕ ਆਇਆ ਜਿੰਦਾ ਚੈੱਕ ਦਿੱਤਾ ਤੀ ਤੂੰ ਹਾਂ ਚੈੱਕ ਦਿੱਤਾ ਸਿਰ ਉਹਨਾਂ ਨੇ ਚੈੱਕ ਨਾਲ ਤਨਾ ਤਾ ਨਹੀਂ ਉਹਨਾਂ ਨੇ ਤਾਂ ਲਾਉਣਾ ਹੀ ਐ ਉਹ ਕੀ ਕਰਨ ਲੋਕ ਇਹਨਾਂ ਤੋਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਲੋਕ ਹੈ ਗਮਰਾਹ ਹੋ ਕੇ ਇਹਨਾਂ ਚੌਂਕੀ ਦਾ ਚੌਂਕੀਆਂ ਤੇ ਜਾਂਦੇ ਇਹਨਾਂ ਦੇ ਢੋਂਗ ਹੀ ਸਾਧਾਂ ਦੇ ਤੂੰ ਪਹਿਲਾਂ ਨਾ ਇਹ ਜਦੋਂ ਇਹਨੂੰ ਮਤਲਬ ਪਰਿਵਾਰ ਨੂੰ ਗਮਰਾਹ ਕੀਤਾ ਇਹਨੇ ਸਭ ਤੋਂ ਪਹਿਲਾਂ ਕੀ ਕਿਹੜੇ ਤਵੀਦ ਕੱਢੇ ਸੀ ਤਵੀਦ ਰੱਖੇ ਕਦੋਂ ਸੀ ਪਹਿਲਾਂ ਉਹਦੇ ਰੱਖ ਕੇ ਮੈਂ ਤੈਨੂੰ ਬੀਬੀ ਕਿਹਾ ਸੀ ਨਾ ਵੀ ਤੁਰਤ ਇਹਨਾਂ ਨੇ ਰੱਖੇ ਆ ਰੱਖ ਕੇ ਸ਼ੀਸ਼ੀ ਕੱਢੀ ਐ ਸ਼ੀਸ਼ੀ ਕਿੱਥੋਂ ਲਈ ਸੀ ਉਹ ਪ੍ਰਾਣੀ ਸ਼ੀਸ਼ੀ ਲਈ ਸੀ ਕਿੱਥੇ ਨੱਪੀ ਸੀ ਚੱਲ ਚੱਲ ਆਹ ਦੇਖ ਲੋ ਸੋਨਾ ਪਿਆ ਯਾਰ ਤੁਸੀਂ ਜਮਾਈ ਪਿਆਰ ਦੇ ਬੇੜਾ ਕਰਕੇ ਕਰਤਾ ਇੱਕ ਨਸ਼ਿਆਂ ਦਾ ਦਰਿਆ ਹੈ ਤੁਹਾਡਾ ਪਖੰਡ ਦਾ ਦਰਿਆ ਯਾਰ ਲੋਕਾਂ ਨੂੰ ਗਮਰਾਹ ਕਰਦੇ ਕਿੱਥੋਂ ਆਹ ਦੇਖੀ ਅੱਜ ਤੂਆ ਬਣੇ ਗਿਆ ਅੱਛਾ ਬਾਟੂਆ ਪਟਿਆ ਹੀਗਾ ਹਾਂ ਜੀ ਅਛਾ ਟੂ ਆਪ ਕਿੰਨਾ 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 ਸੁਭਾ ਪਰਤਿਆਰ ਕਪੜਾ ਹੈ ਚਾਰ ਫੁੱਟ ਚਾਰ ਫੁੱਟ ਨੂੰ ਨੱਪਿਆ ਤੇ ਤਕਵੀਦ ਕਿੱਥੋਂ ਲਿਆਉਂਦੇ ਸੀ ਘਰੋਂ ਜੇਬ ਤੋਂ ਤੇ ਸ਼ੀਸ਼ੀ ਸ਼ੀਸ਼ੀ ਨੂੰ ਵਿਚੇ ਪਾ ਕੇ ਵੇ ਮੈਨੂੰ ਕੋਲ ਸ਼ੀਸ਼ੀ ਨੱਪ ਕੇ ਮਤਲਬ ਸਭ ਤੋਂ ਪਹਿਲਾਂ ਕੰਮ ਇੱਥੋਂ ਸ਼ੁਰੂ ਹੋਇਆ ਆ ਵੇਖ ਲਓ ਬੂਹੇ ਦੇ ਵਿੱਚੋਂ ਇਹਨੇ ਮਤਲਬ ਪਹਿਲਾਂ ਤਕਵੀਦ ਨੱਪ ਕੇ ਸ਼ੀਸ਼ੀ ਕੱਢ ਕੇ ਮਤਲਬ ਲੋਕੋ ਸਮਝ ਜੋ ਹੁਣ ਆਪਾਂ ਪਟਾਉਣੇ ਆ ਇਹਦੇ ਤੋਂ ਪਹਿਲਾਂ ਘੜਾ ਜਿਹੜਾ ਖਾਲੀ ਨੱਪਿਆ ਵਿੱਚ ਹਾਂ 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 ਠੀਕ ਉਹ ਵੀ ਐਸੇ ਨੇ ਇਹ ਕੀ ਟੰਗ ਆਈ ਆਹ ਕਾਲੀ ਜਿਹੜਿਆ ਕੀ ਦੱਬਿਆ ਓਏ ਤਸਵੀਰ ਤਾਂ ਇਹ ਕਿਹੜੇ ਕਿੱਥੋਂ ਲੈਂਦੇ ਸੀ ਇਹਦਾ ਉਹ ਬੜਾ ਕੁ ਦਿੱਤੀ ਸੀ ਵੀ ਕੁਛ ਨਹੀਂ ਨਹੀਂ ਮੈਨੂੰ ਇਹ ਦੱਸ ਪਹਿਲਾਂ ਇੱਧਰ ਇਹਦੀ ਬੂਥੀ ਕਰ ਵੀ ਇਹ ਉਹੀ ਬਣਾਇਆ ਨਹੀਂ ਨਹੀਂ ਇਹਨਾਂ ਤਸਵੀਰਾਂ ਨਾਲ ਕੀ ਹੁੰਦਾ ਇਹਨਾਂ ਨਾਲ ਹੁੰਦਾ ਦਾ ਕੁਛ ਨਹੀਂ ਕੀ ਕਿਹਾ ਸੀ ਤੁਹਾਨੂੰ ਬੀਬੀ ਕੀ ਹੋਊਗਾ ਹਾਂਜੀ ਹਾਂਜੀ ਵੀਡੀਓ ਸੱਚੀ ਆ ਨਾਲ ਥੋੜੀ ਨਹੀਂ ਕੀ ਕਿਹਾ ਸੀ ਤੁਹਾਨੂੰ ਵੀ ਤਰੀਦ ਬਣਾਉਣਾ ਕੀ ਉਹ ਕੀ ਕਿਹਾ ਸੀ ਕੁਛ ਨਹੀਂ ਹੁੰਦਾ ਅੱਛਾ ਇਹ ਪਖਾਂਡੀ ਬਣਾਇਆ ਚੱਲ ਜਿਹੜਾ ਕਿਉਂ ਆ ਯਾਰ ਇਹ ਦੱਸ ਬੰਨੇ ਵੀ ਕੁਝ ਚੀਜ਼ ਦਾ ਪੈਰਾ ਨਹੀਂ ਲੱਗੀ ਬਸ ਕਲਾ ਦਾ ਹਾਂ ਤੇ ਤੂੰ ਹੁਣ ਹੁਣ ਮੁੱਕਰੀ ਜਾਣਾ ਵੀ ਤੇ ਚੀਜ਼ਾਂ ਕਿਉਂ ਰੋਕਾਂ ਨਹੀਂ ਮੈਂ ਤਾਂ ਕੋਲ ਗਏ ਵੀ ਚੀਜ਼ਾਂ ਆਉਂਦੀਆਂ ਕਰਕੇ ਡਰਦੇ ਕਿ ਹੁਣ ਲਵਾਖਾ ਪੈਰਾ ਆਉਂਦੇ ਨਹੀਂ ਚੱਲ ਜਿਹੜਾ ਕੜਾ ਡੱਬਿਆ ਉਹ ਕੱਢ ਹੁਣ ਸਾਹਮਣੇ ਤੁਹਾਡੇ ਕਢਾਉਣ ਲੱਗੇ ਆ ਜੋ ਆ ਜਾ ਤੇ ਘਰੇ ਨਾ ਮਗਰੇ ਟ੍ਰੰਕ ਦੇ ਵਿੱਚ ਇੱਕ ਸੱਪਾ ਇਹ ਕੋਰੇ ਨਾ ਤਾਂ ਸਾਨੂੰ ਡਰਾ ਰਿਹਾ ਆਖੇ ਦੇਖੋ ਨੀ ਸੱਪਾ ਉੱਤ ਵੈਸੇ ਰੱਖੀ ਘਰੇ ਉਹ ਇੱਕ ਆਦਾ ਸੱਪ ਬਣਾਇਆ ਉਹ ਤਾਂ ਸੱਪ ਸੱਚੀ ਮਿੱਥੀ ਲਈ ਤੇ ਜ਼ਹਿਰ ਜੂਰੋ ਦਾ ਘਰੇ ਸੱਪ ਰੱਖ ਕੇ ਡਰਾਉਣਾ ਬਸ ਇਕੱਲਾ ਹੀ ਇਹ ਵੀ ਤੇਰੇ ਕਾਨੂੰਨ ਚ ਨਹੀਂ ਆ ਇੱਕ ਦੇ ਯਾਰ ਲੋਕ ਇਹ ਵੀ ਤੇਰੇ ਕਾਨੂੰਨ ਚ ਨਹੀਂ ਵੀ ਕਿ ਜਾਨਵਰ ਨੂੰ ਤੂੰ ਕੈਦ ਕਰ ਨਹੀਂ ਨਹੀਂ ਕੈਦ ਕਰਕੇ ਡਰਾਉਣਾ ਨਹੀਂ ਨਹੀਂ ਤੇ ਜ਼ਹਿਰ ਜੂਰੋ ਦਾ ਘੜਾਇਆ ਤੂੰ ਜੋਗੀ ਤੂੰ ਦੰਦ ਨਿਕਲ ਜਾਂਦੇ ਆ ਦੰਦ ਇੱਕ ਤਾਂ ਯਾਰ ਕਮਾਲ ਹੀ ਹੋ ਗਈ ਉਹਨੂੰ ਆਕੇ ਨਾ ਜਦੋਂ ਜੇਲ੍ਹ ਚੋਂ ਆ ਗਿਆ ਸੱਪ ਛੱਡਣਾ ਉਹ ਉਰੇ ਛੜਵਾਓ ਨਹੀਂ ਸਭ ਤੇਰੇ ਘਰੇ ਵੀ ਰੱਖੀ ਬਿਠਾਈ ਜੀ ਮੇਰੇ ਕਿ ਬਟਾ ਇੱਕ ਗੱਲ ਸੁਣ ਮੇਰੀ ਹਾਂਜੀ ਅ ਚਲੋ ਚਾ ਪਹਿਲਾਂ ਤੋਆ ਪਾਟਾ ਕਹੀ ਲਿਆ ਚੱਕੋ ਇਹਨੂੰ ਕਾਪੜਾ ਚੱਕੂਗਾ ਪਿੱਛੇ ਚੱਕੋ ਕਹੀ ਅੱਛਾ ਖਾਲੀ ਤੋੜਾ ਇੱਥੇ ਧੱਬ ਗਿਆ ਸੀ ਸੋਨਾ ਕੱਢ ਕੇ ਹਾਂ ਕਹੀ ਚੱਕ ਚਲ ਚਲ ਆਹ ਚੱਕੋ ਕਿੰਨਾ ਕਟੂੰਗਾ ਆ ਵੇਖ ਸੱਪ ਬਣਾਏ ਪਏ ਚੱਕ ਸਾਫੀ ਬੜੇ ਘੈਂਟ ਨਹੀਂ ਕਿੰਨੇ ਫੋਟਾ ਚਾਰ ਫੁੱਟ ਕਟੂੰਗਾ ਕਲ ਪਟ ਡਾਣਾ ਤੇਰੇ ਨਹੀਂ ਅਜੇ ਕਿਹੜੇ ਕੋਲੇ ਜੱਗੇ ਸੁਨਾਰੇ ਆਖੇ ਕਿ ਬਾਹਰ ਬੋਲ ਖੋਲ ਦੇ ਜਿਹੜੀ ਸੁਨਾਰੇ ਕੋਲੇ ਗਏ ਉਦੋਂ ਨਕਲੀ ਪਤਾ ਲੱਗਿਆ ਤੁਹਾਨੂੰ ਇਹ ਬੀਬੀ ਹਾਂਜੀ ਹਾਂਜੀ ਫੇਰੇ ਪਤਾ ਲੱਗਾ ਹਨੂ ਕਿ ਬੰਨ ਲੱਗ ਰਹੀ ਫੇਰ ਤੁਹਾਡਾ ਫੋਨ ਨਹੀਂ ਚੱਕਿਆ ਨੇ ਜਿਹੜਾ ਖਾਲੀ ਤੌੜਾ ਦੱਬਿਆ ਸੀ ਸੋਨਾ ਕੱਢ ਕੇ ਉਹ ਪਟ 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 ਪੜ ਪੜ ਇੱਥੇ ਦੱਬਿਆ ਸੀ ਬੀਬੀ ਤੁਹਾਡਾ ਇਹਨੂੰ ਪਤਾ ਹੈ ਇਹਨੇ ਦੱਬਿਆ ਤੂੰ ਹੀ ਦੱਬਿਆ ਸੀ ਨਹੀਂ ਇਹ ਸੱਪ ਆਟੀ ਦੀ ਬਣਾਇਆ ਇਹ ਕੀ ਜਿਹੜੇ ਢੋਂਗੀ ਬਾਬੇ ਇਦਾਂ ਦੇ ਕਰਦੇ ਆ ਨਾ ਲੱਛਣ ਤੇ ਇਹ ਰੂ ਰੂ ਕਰਨੇ ਆ ਸਾਰੇ ਤੇ ਜਿਹੜੇ ਲੋਕਾਂ ਨਾਲ ਠੱਗੀਆਂ ਬੱਜ ਗਏ ਮੈਨੂੰ ਮੇਰੇ ਨੰਬਰ ਤੇ ਵਟਸਐਪ ਮੈਸੇਜ ਕਰਨਾ ਇਕੱਲਾ ਠੀਕ ਹੈ ਤੇ ਇਹ ਸਾਰੇ ਸਾਹ ਨੰਗੇ ਕਰਨੇ ਨੰਗੇ ਆ ਵੇਖ ਲਓ ਹੁਣ ਕੋ ਘੜਾ ਵਿੱਚ ਹਜੇ ਨਿਕਲੇ ਨਹੀਂ ਬਾਬਾ ਜੀ ਇੰਨਾ ਢੋਂਗਾ ਕਰਦਾ ਪੱਟਿਆ ਘੜਾ ਦਸੀ ਤੈਨੂੰ ਚੰਨਣ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ 1.5 ਸਾਲ ਬਾਅਦ ਆ ਵੀ ਦਿਨ ਆਉਣਾ ਨਹੀਂ ਤੈਨੂੰ ਅਹਾਸਾਸ ਹੁੰਦਾ ਠੱਗੀ ਮਾਰੀ ਦਾ ਜਾ ਯਾਰ ਹੈ ਧਰਨੀ ਟਿਕਾਣੇ ਘੜਦੀ ਹੈ ਕੋਈ ਬਸ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਿੰਡ ਸੁਖਨਾ ਅ블ੂ ਆ ਸ਼੍ਰੀ ਮੋਗਪਸਰ ਸਾਹਿਬ ਦੋਦੇ ਪਿੰਡ ਦੇ ਨਾਲ ਖੜੇ ਆ ਸੋ ਮੈਂ ਨਾ ਬਹੁਤ ਰੋਗ ਕੱਟ ਕੇ ਮਰ ਗਿਆ ਭੋਲੇ ਭਾਲੇ ਲੋਕਾਂ ਨੂੰ ਤੁਸੀਂ ਇਹਨਾਂ ਦੇ ਝਾਂਸੀਆਂ 'ਚ ਨਾ ਆਓ। ਰੋ ਪਿੱਟ ਕੇ ਮਰ ਗਏ ਆ ਤੁਹਾਨੂੰ। ਪਰ ਬਹੁਤ ਸਾਰੇ ਮੇਰੇ ਖਿਲਾਫ ਵੀ ਚੱਲਦੇ ਆ। ਵੀ ਚੰਗੇ ਸਾਧੂ ਆ, ਸਾਧੂ, ਸਾਧੂਆਂ ਨੂੰ ਮਾੜਾ ਬੋਲ ਰਹੇ ਹੋ। ਮੈਂ ਕਹਿੰਨਾ ਉਹਨਾਂ ਚੰਗੇ ਸਾਧੂ ਵੀ ਹੈਗੇ ਆ। 15-20% ਹੁੰਦੇ ਆ। ਜਿਹੜੇ ਰੱਬ ਦੀ ਬੰਦਗੀ ਕਰਦੇ ਆ ਯਾਰ, ਨਾਮ ਜਪਦੇ ਆ। ਇਹੋ ਜਿਹੇ ਲੋਕ ਯਾਰ ਆ ਆ ਖੜਾ ਹੈ ਢੋਂਗੀ ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਸ਼ਬੀ ਨੂੰ ਵੀ ਬਦਨਾਮ ਕੀਤਾ ਮੈਂ ਆ ਢੋਂਗੀਆਂ ਨੂੰ ਫੜ ਰਿਆ ਤੁਸੀਂ ਮੇਰੇ ਖਿਲਾਫ ਮੀਟਿੰਗਾਂ ਕਰ ਰਹੇ ਹੋ ਮੈਂ ਤੁਹਾਡੇ ਖਿਲਾਫ ਨਹੀਂ ਲੜ ਰਿਆ ਧਰਮ ਦੇ ਖਿਲਾਫ ਨਹੀਂ ਲੜ ਰਿਆ ਮੈਂ ਢੋਂਗੀਆਂ ਦੇ ਖਿਲਾਫ ਲੜ ਰਿਆ ਅੱਜ ਤੁਹਾਨੂੰ ਸਾਖ ਸਾਤ ਸਬੂਤ ਵਿਖਾਉਣੇ ਆ ਅਸੀਂ ਇਹਨੂੰ ਫੜ ਕੇ ਲਿਆਂਦਾ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੀ ਕੀਤਾ ਸੀ ਤੂੰ ਇਹ ਸਿੱਧਾ ਖਾੜੇ ਦੇ ਸ਼ਕਤੀਮਾਨ ਬਣਿਆ ਖੜਾ 10 ਪਹਿਲਾਂ ਕੀ ਕੀਤਾ ਸੀ ਸਭ ਤੋਂ ਪਹਿਲਾਂ ਪਰਿਵਾਰ ਨਾਲ ਉੱਚੀ ਬੋਲ ਸਭ ਤੋਂ ਪਹਿਲਾਂ ਜੀ ਇੱਥੇ ਬੈਠ ਕੇ ਕਿਹਾ ਕਿ ਇਹਨਾਂ ਦੇ ਘਰੇ ਆਇਆ ਇਹਦੇ ਦੇ ਇਲਾਜ ਦੇ ਲਈ ਵਿੱਚ ਲੈ ਕੇ ਛਾਛੇ ਦੇ ਵਿੱਚ ਤੇ ਇਹਨਾਂ ਨੂੰ ਸਿਉਣਾ ਕੱਢਣ ਦੀ ਸਿਉਣਾ ਕੱਢਣ ਤੋਂ ਪਹਿਲਾਂ ਇੱਕ ਉਹ ਜੜੀ ਬਣਾਈ ਆ ਕਬਰ ਜਗਾ ਬਾਅਦ ਚ ਬਣਾਈ ਆ ਜੀ ਪਹਿਲਾਂ ਸਿਉਣਾ ਕੱਢਿਆ ਸੀ ਸਿਉਣਾ ਨਿਕਲਿਆ ਸੀ ਨਹੀਂ ਨਿਕਲਿਆ ਜੀ ਸਰ ਬੀਬੀ ਸਿਉਣਾ ਲਿਆ ਪਹਿਲਾਂ ਕਿਹੜਾ ਸੀ ਚੱਕ ਕੇ ਕੀ ਸੀਗਾ ਉਹ ਉਹ ਗਿਲਟ ਹੈ ਜੀ ਸਾਰੀ ਕਿੱਥੋਂ ਲਿਆਂਦੀਆਂ ਉਹ ਉਹ ਤੇ ਕਾਰਨਾਂ ਤੋਂ ਲਿਆ ਦੁਕਾਨਾਂ ਤੋਂ ਲਈਆਂ ਤੇ ਇਹ ਜਿਹੜਾ ਤੂੰ ਘੜਾ ਨਪਿਆ ਸੀ ਉਹ ਵੀ ਆਪ ਨੂੰ ਅਸੀਂ ਘੜਾ ਜੀ ਇਹ ਘੜਾ ਤਾਂ ਨਪੇ ਉਹ ਤੂੰ ਫਿਰ ਵਿੱਚ ਕਿਵੇਂ ਰੱਖਿਆ ਉਹਦੇ ਉਹਨਾਂ ਨੂੰ ਪਾਸੇ ਕਰਕੇ ਜਿਹਦੇ ਵਿੱਚ ਸੱਟ ਦਿੰਦਾ ਸੀ ਥੋੜਾ ਥੋੜਾ ਹਾਂ ਨੇਫੇ ਚਾ ਡਾ ਕੇ ਲੈ ਜਾਂਦਾ ਜੀ ਹਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਇਹਦੇ ਮਿਲਣ ਤੋਂ ਪਹਿਲਾਂ ਨੇਫਿਆਂ ਦੇ ਵਿੱਚ ਡਾ ਡਾ ਕੇ ਨਾ ਅੰਦਰ ਜਿਵੇਂ ਉਹ ਛਾਂਗੇ ਵਾਲੀ ਉਡੇ ਘਰ ਵਾਲੇ ਨੇ ਠੱਗੀਆਂ ਮਾਰ ਗਿਆ ਸੀ ਉਹਤੇ ਪਰਚਾ ਵੀ ਕਰਾਵਾਂਗੇ ਦੇਣੂ ਦੇ ਵੀ ਆ ਸਮਾਨ ਹੈ ਆਹੀ ਸੀਗਾ ਓਏ ਆ ਸਮਾਨ ਲਿਆਂਦਾ ਕੱਢ ਤਾਂ ਕੱਢ ਆ ਸਮਾਨ ਹੈ ਜੀ ਆ ਆਹ ਆਹ ਰੱਖਿਆ ਸੀ ਹਾਂਜੀ ਇਹ ਹੀ ਕਹਿ ਸੀਗੇ ਵੀ ਸੋਨਾ ਹੈ ਵੀ ਧਰਤੀ ਚੋਂ ਇਹ ਕਿੰਨੇ ਕਿੰਨੇ ਲੱਖ ਰੁਪਇਆ ਪਹਿਲਾਂ ਲਿਆ ਓਏ ਦੱਸ ਇੱਥੇ ਸਲੋਤਰ ਬੋੜੀ ਰੂਤ ਦੇ ਥੋੜੇ ਥੋੜੇ ਕਰਕੇ ਜੀ ਥੋੜੇ ਥੋੜੇ ਕਰਕੇ ਕਿਤੇ ਲੱਖ ਲੈ ਲਿਆ ਕਿਤੇ 2 ਲੱਖ ਲੈ ਲਿਆ ਜੀ ਇਸ ਤਰ੍ਹਾਂ 12 13 ਆਪਾਂ 13 13 ਹੋ ਸਕਦਾ 14 ਵੀ ਹੋ ਸਕਦਾ ਜੀ ਪਰ ਲੈ ਥੋੜੀ ਥੋੜੀ ਕਰਕੇ ਇਹ ਬੀਬੀ ਤੂੰ ਬੱਚੀ ਕਹਿ ਰਹੀ ਹੈ ਵਿਆਜ ਪਾ ਕੇ ਸਹੀ ਸਹੀ ਦੱਸੋ ਨਾ ਤਾਂ ਝੂਠ ਇਹਦੇ ਤੇ ਬਲੇਮ ਲਾਉਣਾ ਹੈ ਸਹੀ ਸਹੀ ਦੱਸੋ ਵੀ ਕਿੰਨੇ ਪੈਸੇ ਆ ਵਿਆਜ ਪਾ ਕੇ ਵਿਆਜ ਤੇਰਾ ਬਾਅਦ ਚ ਜੋੜਦੇ ਆ ਤੇ ਪੈਸੇ ਦੱਸੋ ਸਹੀ ਕਿੰਨੇ ਪੈਸੇ ਗਏ ਤੁਹਾਡੇ ਪਾਏ ਵੀਰ ਜੀ 6 ਲੱਖ ਦਾ ਮੈਂ ਕਾਲਾ ਗਿਆ ਤੁਸੀਂ ਆਪਨੇ ਪੁੱਛ ਲਓ ਹਾਂ ਸਾਡੇ ਕੋਲ ਬਕਾਇਦਾ ਪ੍ਰੂਫ ਪਏ ਆ ਜੀ ਸਾਰੇ ਹਾਂ ਅਛਾ 6 ਲੱਖ ਬੈਂਕ ਨਾਲ ਪਿਆ ਹੂੰ ਤੁਸੀਂ ਜੀ ਲੱਖ ਇਹ ਇਹਨਾਂ ਨੂੰ ਮੈਂ ਉਧਰ ਫੜ ਕੇ ਦਿੱਤਾ ਵਿਆਜ ਦੇ ਛੱਕ ਪੁੱਛ ਸਕਦੇ 12 ਲੱਖ ਹੋ ਗਿਆ ਹਾਂ 12 ਹੋ ਗਿਆ ਹੂੰ ਤੇ 2.5 ਲਿਆ ਟੂਆਂ ਗਏ ਕਰਕੇ ਦਿੱਤੇ ਸਾਢੇ 14 ਹੋ ਗਿਆ ਸਾਢਾ 14 ਹੋ ਗਿਆ ਸੱਤ ਜੀ ਗੇ ਜੇ ਇਹ ਜ਼ਮੀਨ ਹੈ ਦਿੱਤੀ ਸਾਢੇ 14 ਜੀ ਇਹ ਦਿੱਤਾ ਦਿੱਤੀ ਪਸ ਵੀ ਬਾਬਾ ਸਹੀ ਸਹੀ ਦੱਸ ਯਾਰ ਮਾਨ ਦਾ ਜਿਹੜੀ ਗੱਲ ਸੱਚ ਦੱਸੀ ਹੈ ਜੀ ਇਹ ਹੁਣ ਆ ਪਹਿਣ ਨੇ ਵੀ ਮੈਨੂੰ ਕਿਹਾ ਸਾਨੂੰ ਵਿਆਜ ਪੈਂਦਾ ਵੀ 1.5 ਸਾਲ ਹੋ ਗਿਆ ਹੁਣ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ ਹੁਣ ਤੇਰੇ ਸਰੋਤਰ ਫਿਰੂਗਾ ਤੈਨੂੰ ਦੱਸਦਾ ਮੈਂ ਜਿਹੜੀ ਗੱਲ ਸੱਚ ਕਹੂੰਗਾ ਜਿਹ ਸੱਚ ਜੱਥੇ ਜੀ ਝੂਠ ਭੈਣ ਬਣਾ ਕੇ ਤੈਨੂੰ ਬੱਚਿਆਂ ਦੇ ਤਰਸ ਨਹੀਂ ਆਇਆ ਓਏ ਚਮਲ ਬੰਦੇ ਆ ਗਲਤੀ ਹੋ ਗਈ ਹੈ ਜਿਹੜੀ ਹੋ ਗਈ ਸਹੀ ਦੱਸ ਕਿੰਨੇ ਲੱਖ ਦੀ ਹੈ ਬੋਲ ਹੋਰ ਸੋਚ ਜੇਬ ਚ ਪਾਇਆ ਤੂੰ ਪੈਸੇ ਇੱਕ ਨਾ ਛੋਟੀ ਲਿਆ ਮੜਾ ਜੇ ਜੇ ਨਹੀਂ ਮੰਨਦਾ ਨਾ ਸੱਚ ਸੱਚ ਦੱਸ ਨਹੀਂ ਸੱਚ ਦੱਸੀ ਜਾਣਾ ਜਿਹੜੀ ਗੱਲ ਸੱਚ ਹੈ ਮੈਂ ਤੈਨੂੰ ਦੱਸਦਾ ਵਿਆਜ ਪਾ ਕੇ ਭੈਣ ਨੂੰ ਇੰਨੇ ਬਣਾਈ ਇਹਨਾਂ ਨੇ 24-25 ਲੱਖ ਰੁਪਏ ਵਿਆਜ ਪਾ ਕੇ ਬਣਾਇਆ ਬੀਬੀ ਕੇ ਵਿਆਜ ਪਾ ਕੇ ਕੀ ਵਿਆਜ ਬਣਾਇਆ ਇਹ ਤੋਂ ਬਣਾਇਆ ਮੇਰੇ ਤੁਸੀਂ ਸਹੀ ਸਹੀ ਦੱਸੋ ਤੁਸੀਂ ਵੀ ਉਹਨੂੰ ਆਪਾਂ ਨਾ ਨਾ ਅੱਜ ਨਾ ਨਾ ਮਾਰਾਂ ਮੈਂ ਕੱਲ ਵੇਲੇ ਕੋਈ ਪਰੂਫਰ ਨਾਲ ਗੱਲ ਕਰਵਾ ਦਿੰਨੀ ਆ 15 ਲੱਖ ਰੁਪਇਆ ਬਾਬਾ ਬਣ ਗਿਆ ਹੋਰ ਸੋਚ ਲੈ ਕੋਈ ਨਹੀਂ ਤੇਰੇ ਕੋਲ 2 ਮਿੰਟ ਟਾਈਮ ਆ ਕੋਈ ਲੈ ਹੋਣੇ ਆ ਸੱਚ ਦੱਸੂਗਾ ਬਾਬਾ ਬਾਈ ਥੋੜੇ ਬੁਰੇ ਨਹੀਂ ਝੂਠ ਬੋਲਦਾ ਹਾਂ ਗੁਰੂ ਜੀ ਦੀਆਂ ਲਾਡਲੀਆਂ ਫੁੱਜਾਂ ਨਹੀਂ ਝੂਠ ਬੋਲਦਾ 15 ਲੱਖ ਰੁਪਇਆ ਹੈਗਾ ਜੀ 4 ਨਹੀਂ ਫਿਰ 25 ਤੇ 10 ਦਾ ਫਰਕ ਬਹੁਤ ਆਇਆ 25 ਦਾ ਵਿਆਜ ਪਾ ਕੇ ਤਾਂ ਬੜਨੇ ਬਾਨਾ ਗਿਆ ਇਹਨਾਂ ਦਾ ਤੇ 25 ਉਹ ਵਿਆਜ ਇਹਨਾਂ ਨੇ ਵਿਆਜ ਤੇ ਪੈਸੇ ਲੈ ਕੇ ਇਹਨਾਂ ਨੇ ਵਿਆਜ ਤੇ ਲੈ ਤੈਨੂੰ ਐ ਤੇ ਤਰਸ ਨਹੀਂ ਆਇਆ ਓਏ ਗਲਤੀ ਹੋ ਗਈ ਹੈ ਗਲਤੀ ਹੋ ਗਈ ਤਰਸ ਨਹੀਂ ਆਇਆ ਤੈਨੂੰ ਇਹਨਾਂ ਤੇ ਗਲਤੀ ਹੋ ਗਈ ਬਾਬਾ ਜੀ ਐਸੇ ਤੱਕ ਜੀ ਵੀਰ ਜੀ ਇਹਨਾਂ ਕੋਲ ਇੰਨੀ ਇੰਨੀ ਬੇਰੁਖੀ ਨਾਲ ਸਾਡੇ ਨਾਲ ਪੇਸ਼ ਆਇਆ ਹੈ ਨਾ ਇੰਨੀ ਬੇਰੁਖੀ ਨਾਲ ਐਸੇ ਤੱਕ ਮੈਂ ਇਹ ਵੀ ਵੱਡਾ ਬੋਲਿਆ ਕਿ ਤੂੰ ਭੌਂਗ ਦੀ ਹੈ ਨਹੀਂ ਮੈਂ ਤਾਂ ਨਹੀਂ ਮੈਂ ਤਾਂ ਮਾਮਾ ਜੀ ਕਹਿ ਕੇ ਤੂੰ ਮਾਮਾ ਹੁੰਦਾ ਤੂੰ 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 ਕਰਦਾ ਹੋ ਨਾ ਤੁਸੀਂ ਸਮਝੌਤੇ ਕਰਦੇ ਆ ਸਾਨੂੰ ਗੁੱਸਾ ਚੜ ਰਿਹਾ ਮੈਨੂੰ ਇਸ ਬੰਦੇ ਤੇ ਬਹੁਤ ਵੀ ਮੈਂ ਉਹਨਾਂ ਦਾ ਕੀ ਚੱਕਰ ਸੀ ਉਹਨਾਂ ਦਾ ਵੀ ਇਹੀ ਚੱਕਰ ਸੀ ਕਿੰਨਾ ਨੇ ਠੱਗੀ ਮਾਰੀ ਹੈ ਜੀ ਖਾਰੇ ਪਿੰਡ ਤੋਂ ਦੱਸੋ ਨਾਮ ਕੀ ਸੀ ਉਹਨਾਂ ਦਾ ਉਹਨਾਂ ਦਾ ਚੰਨੂ ਜੀ ਹੋਰ ਨਾਮ ਦੱਸ ਕੀ ਸੀ ਹੋਰ ਕੰਨੀ ਚੰਨੂ ਜੀ ਇਹ ਪਸੰਦ ਵਾਲੇ ਵੀ ਕਹਿਣਾ ਹੁੰਦਾ ਸੀ ਬਈ ਨਹੀਂ ਉਹਦਾ ਪੁੱਤ ਮੇਰਾ ਝੂਠ ਸੀ ਤੂੰ ਕੀ ਕੀਤਾ ਪੈਸਿਆਂ ਦਾ ਕੀ ਕੀਤਾ ਇੰਨੇ ਪੈਸਿਆਂ ਦਾ ਪੈਸੇ ਘਰੇ ਜੇ ਬਸ ਕੋ ਸੁੱਖਾਂ ਤੇ ਲਾਗੇ ਕੁਝ ਨੂੰ ਲੱਗੇ ਜੀ ਸਾਰੇ ਸੁੱਖਾਂ ਵਿਆਹ ਦੂਜੀ ਵਾਰ ਕਰਾਇਆ ਹਾਂ ਵਿਆਹ ਦੂਜੀ ਵਾਰ ਇਹਨਾਂ ਨੇ ਕਰਾ ਕੇ ਦਿੱਤਾ ਜੀ ਨਾਲ ਗਾਲੀ ਸ਼ਰਮ ਨਹੀਂ ਆਈ ਤੇਰਾ ਘਰ ਵਸਾਇਆ ਓਏ ਘਰ ਵਸਾਇਆ ਹੈ ਗਲਤੀ ਜਿਹੜੀ ਹੋ ਗਈ ਤੂੰ ਤਾਂ ਰੋਲ ਕੇ ਧਰਤੇ ਆ ਆ ਓਏ ਹੈ ਤੇਰੇ ਧੀਆਂ ਕਿੰਨੀਆਂ ਐ ਇੱਕੋ ਜੀ ਪੁੱਤ ਨਹੀਂ ਮਰ ਗਿਆ ਸੀ ਮਰ ਗਿਆ ਤੈਨੂੰ ਸ਼ਰਮ ਨਹੀਂ ਆਈ ਪੁੱਤ ਲੋਕੀ ਰੱਬ ਤੋਂ ਮੰਗਦੇ ਮਰਿਆ ਕਿਵੇਂ ਉਹ ਚਿੱਟੇ ਚ ਮਰ ਗਿਆ ਤੇਰਾ ਪੁੱਤ ਤੈਨੂੰ ਸਜ਼ਾ ਦਿੱਤੀ ਰੱਬ ਨੇ ਤੁਸੀਂ ਫੇਰ ਇਹ ਕੁਛ ਕਰਦੇ ਹੋ ਦੱਸੋ ਕਿਵੇਂ ਕਿਵੇਂ ਬਣਾਇਆ ਆ ਆ ਆ ਗੋਲਡ ਰੱਖਿਆ ਇਹ ਨਾ ਤੂੰ ਵਿੱਚ ਰੱਖ ਦੱਸ ਚੱਲ ਉੱਥੇ ਕੀ ਕਿਵੇਂ ਬਣਾਇਆ ਦੱਸ ਆ ਜਾ ਦੱਸ ਖੋਲ ਬੂਆ ਖੋਲ ਆਪੀ ਖੋਲ ਆਹ ਆ ਕਿਵੇਂ ਬਣਾਇਆ ਇਹਨਾਂ ਦੇ ਘਰੇ ਇਹ ਜੀ ਮੰਤਾ ਕਰਾਈ ਹੈ ਜੀ ਬਸ ਕੋਈ ਸੇਵਾ ਕਰ ਲਿਆ ਕਰੋ ਤੁਸੀਂ ਨਹੀਂ ਮੰਤਾ ਕਰਾਈ ਹੈ ਪੀਰਾ ਕੁਛ ਕਹਿੰਦੇ ਆ ਵੀ 20-20 ਲੱਖ ਦੀਆਂ ਠੱਗੀਆਂ ਮਾਰੋ ਨਹੀਂ ਆ ਤੂੰ ਘਰੇ ਬਣਾ ਗਿਆ ਉਹਨਾਂ ਦੇ ਏਡੀ ਉਹ ਕਬਰ ਕੀ ਬਣਾ ਕੀ ਇਹ ਚੀਜ਼ ਦਰਗਾਹ ਕੀ ਬਣਾਈ ਐ ਬਾਬੇ ਗੈਰ ਦੀ ਜਗਾ ਮਾਸੇਵਾਗਾ ਨਹੀਂ ਤੇ ਤੂੰ ਚੱਪਲਾ ਪਾ ਕੇ ਤਾਂ ਤੂੰ ਅੰਦਰ ਆਈ ਜਾਣਾ ਤੁਸੀਂ ਲੋਕਾਂ ਨੂੰ ਗਮਰਾਹ ਕਰਕੇ ਤੁਸੀਂ ਵਹਿਮ ਭਰਮ ਚ ਪਾ ਕੇ ਤੋੜਾ ਕਿੱਥੇ ਲੱਪਿਆ ਏ ਹੈ ਬੈਟਰੀ ਟੋਰਕ ਲੈ ਕੇ ਅੱਥਰ ਟਵਾਪਾਟ ਦੇ ਜੇ ਤੂੰ ਆਪਾਟ ਕੇ ਜੋ ਦੁਬਾਰਾ ਬੱਚ ਸਮਾਨ ਰੱਖ ਅਹ ਸੱਪ ਜੇ ਬਣਾਏ ਤੂੰ ਬਣਾਈ ਸੀ ਇਹ ਮਾਇਆ ਦੀ ਕਾਹ ਤੋਂ ਬਣਾਈ ਸੀ ਸੱਪ ਕਾਤੋਂ ਬਣਾਏ ਸੀ ਜੀ ਤੇ ਗੁੱਗਾ ਪੁੱਪੂ ਜਰਾ ਤੇ ਜੀ ਨਹੀਂ ਗੁੱਗਾ ਕਹਿੰਦਾ ਵੀ ਆਹ ਖਜ਼ਾਨੇ ਕੱਢ ਕੇ ਦਿਓ ਨਹੀਂ ਜੀ ਹੈਂ ਨਹੀਂ ਜੀ ਆਹ ਵੇਖ ਲਓ ਅੱਛਾ ਇੱਥੋਂ ਤੋੜਾ ਕੱਢਿਆ ਸੀਗਾ ਵੀ ਇਹ ਨਕਲੀ ਸੋਨਾ ਬੀਬੀ ਆ ਇੱਥੇ ਆ ਵੀਰ ਜੀ ਆ ਇੱਥੇ ਗੱਲ ਕਰ ਹਾਂ ਜੀ ਇਹਨੇ ਕੀ ਨੱਪਿਆ ਪਹਿਨਾ ਇੱਥੇ ਇਹਨੇ ਟੋਆ ਪਟਾ ਕੇ ਟੋਆ ਪਟਾ ਕੇ ਜੀ ਚ ਟੋ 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 ਦੂਜਾ ਘੜਾ ਪਟਿਆ ਜਿੱਥੇ ਹੋਰ ਕਿੰਨੇ ਕਿੰਨੇ ਘਰਾਂ ਤੋਂ ਐਜੇ ਠੱਗੀਆਂ ਮਾਰ ਰਹੇ ਹੋ ਦੱਸ ਬਸ ਉਹ ਤੇ ਚਦੂ ਚ ਗਈ ਜੀ ਬਸ ਕਿੰਨੇ ਕਿੰਨੇ ਸੀ ਆ ਡੰਡਾ ਲਿਆ ਕੁੜੀਆ ਫੜਾਉ ਉਹ ਤੈਨੂੰ ਮਾਰ ਬੜਕੇ ਆਉਂ ਵੀ ਪੈਣਾ ਡਿਆ ਵੇ ਸਾਖਤ ਵੀ ਦਸੂਗੀ ਦੀ ਕਿਹੜੀ ਤੇਰੇ ਨਾਲ ਉੱਥੇ ਜਿੰਨਾ ਨਾ ਮਾਰੀ ਠੱਗੀ ਤੂੰ ਮੂੰਹ ਰਗਾ ਕੇ ਦੱਸ ਦੱਸ ਫਿਰ ਇੱਥੇ ਕਿਵੇਂ ਰੱਖਦਾ ਨੇ ਤੋੜਾ ਰੱਖ ਲਈ ਦੇਖੇ ਚ ਪਾ ਕੇ ਤੇ ਵਿੱਚ ਛੱਡ ਦੱਸ ਗਿਆ ਜਦੋਂ ਪਾਸੇ हट ਜਾਂਦਾ ਸੀ ਤੁਹਾਨੂੰ ਪਤਾ ਲੱਗਿਆ ਨਹੀਂ ਜੀ ਸਨਵਾ ਤੁਸੀਂ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ ਵੀਰ ਜੀ ਇਹਨੂੰ ਸ਼ਰਮ ਅਸੀਂ ਰੋ ਪਿੱਟ ਕੇ ਮਰ ਗਏ ਅਸੀਂ ਕਹਿ ਤੋ ਕੀ ਲੈ ਲਿਆ ਕੀ ਲੈਣਾ ਅਸੀਂ ਕਿਸੇ ਤੋਂ ਨਹੀਂ ਵੀਰ ਜੀ ਨਹੀਂ ਕੋਈ ਨਹੀਂ ਲਿਆ ਮੇਰੀ ਗੱਲ ਸਮਝੀ ਸੀ ਜੀ ਅਸੀਂ ਇਹਦੇ ਬਲੋਸਾ ਕਰ ਲੈਣੇ ਇਹ ਕੰਮ ਨਹੀਂ ਸਾਡੇ ਨੂੰ